ਕੀ ਨਾਮ ਆ ਜਿਹੜਾ ਅੱਜ ਆਪਾਂ ਥਾਣੇ ਅੱਗੇ ਧਰਨਾ ਲਾਇਆ, ਕੀ ਗੱਲਬਾਤ ਹੈ ਇਹਦੇ ਬਾਰੇ?
ਮੇਰਾ ਨਾਮ ਰਿੰਕੂ ਮੁਣਕ, ਬਲਾਕ ਮੁਣਕ ਦਾ ਮੈਂ ਜਨਰਲ ਸਕੱਤਰ ਹਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਇਹ ਜਿਹੜਾ ਅਸੀਂ ਧਰਨਾ ਲਾਇਆ ਹੋਇਆ ਹੈ, ਛੱਬੀ ਤਰੀਕ ਨੂੰ, ਛੱਬੀ ਤਰੀਕ ਦੀ ਰਾਤ ਨੂੰ ਜਦੋਂ ਲੋਕਾਂ ਦੇ ਘਰਾਂ ਦੇ ਵਿੱਚ ਯਾਨੀ ਕਿ ਪਾਣੀ, ਦੂਸ਼ਿਤ ਪਾਣੀ ਆਇਆ, ਗੋਹੇ ਵਾਲਾ ਪਾਣੀ, ਉਹਨਾਂ ਨੇ ਦੇਖਿਆ ਵੀ ਇਹ ਪਾਣੀ ਕਿੱਥੋਂ ਆਇਆ। ਜਦੋਂ ਵਾਟਰ ਬਾਕਸ ਦੇ ਵਿੱਚ ਗਏ ਤਾਂ ਉਹਦੇ ਨਾਲ ਲੱਗਦਾ ਇੱਕ ਹੋਰ ਮਹਿਕਮੇ ਵੱਲੋਂ ਬੋਰ ਕਰਵਾਇਆ ਜਾ ਰਿਹਾ ਸੀ, ਜਿਹਦੀ ਲੋੜ ਨਹੀਂ ਸੀ, ਕਿਉਂਕਿ ਉੱਥੇ ਪ੍ਰੋਪਰ ਬੋਰ ਚੱਲ ਰਿਹਾ ਸੀ। ਓਨੀ ਹੀ ਤੱਗੀ ਤੇ ਜੇ ਲੋਕਾਂ ਨੇ ਸਵਾਲ ਕੀਤੇ ਵੀ ਤੁਸੀਂ ਬੋਰ ਕਰਨਾ ਹੀ ਹੈ ਤਾਂ ਡੂੰਘਾ ਕਰ ਲਓ, ਇਹ ਤਾਂ ਬੋਰ ਇਸ ਨਾਲ ਤਾਂ ਸਾਡੇ ਹੈ ਹੀ ਗਿਆ। ਕਹਿੰਦਾ ਨਹੀਂ ਜੀ, ਅਸੀਂ ਮਹਿਕਮੇ ਵੱਲੋਂ, ਸਾਨੂੰ ਸਰਕਾਰ ਵੱਲੋਂ ਹੁਕਮ ਹੈ, ਅਸੀਂ ਕਰਨਾ ਹੈ। ਉਹਨਾਂ ਨੇ ਬੋਰ ਕਰਤਾ। ਚਲੋ ਉਸ ਤੋਂ ਬਾਅਦ ਦੋ ਗੋਹੇ ਦੀਆਂ ਟਰਾਲੀਆਂ ਉਹਨਾਂ ਨੇ ਉਹਦੇ ਵਿੱਚ ਸੁੱਟਤੀਆਂ, ਜਿਹੜੀਆਂ ਨਾਲ ਵਾਲੇ ਬੋਰ ਨੇ, ਕਿਉਂਕਿ ਕੈਪਟੀ ਉਹਨਾਂ ਦੀ ਇੱਕ ਹੋ ਗਈ ਅੱਧੇ ਕਿੱਲੇ ਦੇ ਯਾਨੀ ਕਿ ਵਾਕਫੇ ਨਾਲ ਉਹ ਬੋਰ ਲੱਗ ਰਿਹਾ ਸੀ। ਉਹ ਸਾਰਾ ਗੋਬਰ ਯਾਨੀ ਕਿ ਦੂਜੇ ਬੋਰ ਨੇ ਖਿੱਚ ਲਿਆ। ਜਿਹੜਾ ਪਾਈਪਾਂ ਜਿਹੜੀਆਂ ਪਾਣੀ ਦੀ ਸਪਲਾਈ ਕਰਦੀਆਂ ਨੇ, ਉਹਨਾਂ ਰਾਹੀਂ ਲੋਕਾਂ ਦੇ ਘਰਾਂ ਵਿੱਚ ਟੂਟੀਆਂ ਰਾਹੀਂ ਪਾਣੀ ਉੱਥੇ ਪਹੁੰਚ ਗਿਆ ਤੇ ਲੋਕਾਂ ਨੇ ਉੱਥੇ ਜਾ ਕੇ ਉਹਦਾ ਵਿਰੋਧ ਕਰਿਆ। ਉੱਥੇ ਯਾਨੀ ਕਿ ਜਿਹੜੀ ਉਹ ਮਸ਼ੀਨ ਆ ਉਹਦਾ ਘਿਰਾਓ ਵੀ ਕੀਤਾ। ਅਗਲੇ ਦਿਨ ਉੱਥੇ ਐਸਡੀਓ ਐਕਸੀਅਨ ਸਾਹਿਬ ਆਏ, ਉਹਨਾਂ ਨੇ ਗੱਲ ਮੰਨੀ ਹੈ ਵੀ ਹਾਂ ਇਹ ਗਲਤ ਕੀਤਾ, ਗੋਬਰ ਨਹੀਂ ਪਾਣਾ ਚਾਹੀਦਾ ਸੀ। ਤੇ ਜਦੋਂ ਉਹਨਾਂ ਨੂੰ ਕਿਹਾ ਵੀ ਤੁਸੀਂ ਕਾਰਵਾਈ ਕਰੋ, ਉਹ ਕਹਿੰਦੇ ਸਿਹਤ ਵਿਭਾਗ ਦੀ ਟੀਮ ਆਊਗੀ, ਸੈਂਪਲ ਭਰ ਕੇ ਲੈ ਕੇ ਜਾਊਗੀ, ਜਦੋਂ ਉਹਨਾਂ ਦੀ ਰਿਪੋਰਟ ਆਊਗੀ ਉਹਦੇ ਆਧਾਰ ਤੇ ਅਸੀਂ ਕਾਰਵਾਈ ਕਰਾਂਗੇ। ਪਿੰਡ ਵਾਲਿਆਂ ਨੇ ਕਿਹਾ ਵੀ ਰਿਪੋਰਟ ਜਿਹੜੀ ਆਊਗੀ ਨਾ ਆਊਗੀ, ਤੁਸੀਂ ਇਹ ਦੱਸੋ ਸਾਹਿਬ ਵੀ ਤੁਸੀਂ ਇਹ ਗੋਬਰ ਪਾਣਾ ਠੀਕ ਮੰਨਦੇ ਹੋ? ਕਹਿੰਦੇ ਇਹ ਗਲਤ ਹੈ, ਬਿਲਕੁਲ ਨਹੀਂ ਪਾਣਾ ਚਾਹੀਦਾ ਸੀ। ਜਦੋਂ ਮੈਂ ਅਸੀਂ ਆਪਣੀ ਜਥੇਬੰਦੀ ਵੱਲੋਂ ਐਕਸੀਅਨ ਸਾਹਿਬ ਨਾਲ ਗੱਲ ਕੀਤੀ ਤਾਂ ਐਕਸੀਅਨ ਸਾਹਿਬ ਨੇ ਕਿਹਾ ਵੀ ਅਸੀਂ ਕੰਪਨੀ ਦੇ ਖਿਲਾਫ ਐਪਲੀਕੇਸ਼ਨ ਦੇ ਚੁੱਕੇ ਹਾਂ, ਰਿਪੋਰਟ ਆਉਣ ਤੋਂ ਬਾਅਦ ਹੀ ਅਸੀਂ ਕਾਰਵਾਈ ਕਰ ਸਕਦੇ ਹਾਂ। ਪਰ ਬਹੱਤਰ ਘੰਟੇ ਚ, ਜਾਣੀ ਕਿ ਉਹ ਬਹੱਤਰ ਘੰਟੇ ਕਹਿੰਦੇ ਸੀ, ਪੰਜ ਦਿਨ ਟੱਪ ਗਏ ਅੱਜ, ਪੰਜ ਦਿਨਾਂ ਤੱਕ ਕੋਈ ਰਿਪੋਰਟ ਨਹੀਂ ਆਈ ਹੈਗੀ। ਤਾਂ ਪਿੰਡ ਵਾਲਿਆਂ ਨੇ ਦੋ ਟਰਾਲੀਆਂ ਭਰ ਕੇ ਇੱਥੇ ਥਾਣੇ 'ਚ ਆ ਕੇ ਰਪਟ ਲਿਖਵਾ ਕੇ ਗਏ। ਐਸਐਚਓ ਸਾਹਿਬ ਵੀ ਇੱਥੇ ਸੀ, ਡੀਐਸਪੀ ਸਾਹਿਬ ਵੀ ਇੱਥੇ ਮੌਜੂਦ ਸੀ। ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਵੀ ਅਸੀਂ ਛੇਤੀ ਦੋਸ਼ੀਆਂ ਤੇ ਕਾਰਵਾਈ ਕਰਾਂਗੇ, ਪਰ ਕੋਈ ਕਾਰਵਾਈ ਨਾ ਕਰੀ। ਲਗਾਤਾਰ ਛੱਬੀ ਤਰੀਕ ਤੋਂ ਮੋਰਚਾ ਲਾ ਕੇ ਬੈਠੇ ਹਾਂ। ਇਸ ਰੋਸ ਵਜੋਂ ਸਾਨੂੰ ਅੱਜ ਥਾਣੇ ਅੱਗੇ ਆਉਣਾ ਪਿਆ। ਅੱਜ ਸਾਡਾ ਇੱਕ ਦਿਨ ਦਾ ਸੰਕੇਤਕ ਧਰਨਾ ਹੈ ਤਿੰਨ ਵਜੇ ਤੱਕ। ਠੱਸ ਕੇ ਸਾਡਾ ਵਾਟਰ ਬਾਕਸ ਦੇ ਵਿੱਚ ਪੱਕਾ ਮੋਰਚਾ ਚੱਲ ਰਿਹਾ ਲਗਾਤਾਰ। ਪਰ ਪ੍ਰਸ਼ਾਸਨ ਇਹ ਨਾ ਸਮਝੇ ਕਿ ਅਸੀਂ ਅੱਜ ਮਤਲਬ ਕਿ ਇੱਕ ਦਿਨ ਦਾ ਧਰਨਾ ਲਾ ਕੇ ਅਸੀਂ ਚਲੇ ਜਾਵਾਂਗੇ। ਅੱਜ ਸੰਕੇਤਕ ਧਰਨਾ ਅਸੀਂ ਯਾਨੀ ਕਿ ਪ੍ਰਸ਼ਾਸਨ ਨੂੰ ਕਹਿਣ ਆਏ ਆ, ਚੁਕੰਨੇ ਕਰਨ ਆਏ ਆ ਵੀ ਭਰਾਵੋ ਸਾਡੀ ਗੱਲ ਸੁਣ ਲਓ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਥਾਣੇ ਦਾ ਪੱਕੇ ਤੌਰ ਤੇ ਘਿਰਾਓ ਹੋ ਸਕਦਾ ਹੈ। ਜਿਵੇਂ ਵੀ ਸਾਡੀ ਜਥੇਬੰਦੀ ਵੱਲੋਂ ਉੱਪਰੋਂ ਸਾਨੂੰ ਨਿਰਦੇਸ਼ ਆਊਗਾ, ਉਵੇਂ ਅਸੀਂ ਅੱਗੇ ਅੱਗੇ ਤਿੱਖੇ ਐਕਸ਼ਨ ਦਵਾਂਗੇ। ਪਰ ਹਰ ਹਾਲਤ ਦੇ ਵਿੱਚ ਅਸੀਂ ਉਹ ਦੋਸ਼ੀਆਂ ਨੂੰ ਸਜ਼ਾਵਾਂ ਵੀ ਦਵਾ ਕੇ ਰਹਾਂਗੇ ਤੇ ਪਿੰਡ ਲਈ ਵਧੀਆ ਸ਼ੁੱਧ ਪਾਣੀ ਵੀ ਮੁਹੱਈਆ ਕਰਵਾ ਕੇ ਰਹਾਂਗੇ।
ਥਾਣੇ ਅੱਗੇ ਧਰਨਾ ਲਾਉਣ ਦੀ ਕਿਉਂ ਲੋੜ ਪਈ, ਜਦ ਕਿ ਇਹ ਤਾਂ ਜਲ ਵਿਭਾਗ ਦਾ ਮਹਿਕਮਾ ਹੈ ਜਾਂ ਐਸਡੀਐਮ ਦੇ ਅੰਦਰ ਜਾਣਾ ਚਾਹੀਦਾ ਸੀ ਆਪਾਂ ਨੂੰ?
ਬਿਲਕੁਲ ਜੀ, ਤੁਹਾਡੀ ਗੱਲ ਠੀਕ ਹੈ। ਜਲ ਮੈਂ ਅਸੀਂ ਪਹਿਲਾਂ ਐਕਸੀਅਨ ਸਾਹਿਬ ਆਏ, ਐਕਸੀਅਨ ਸਾਹਿਬ ਨੂੰ ਕਿਹਾ ਵੀ ਐਕਸੀਅਨ ਸਾਹਿਬ ਜਿਹੜਾ ਕੋਈ ਕੰਪਨੀ ਬੋਰ ਲਾ ਰਹੀ ਸੀ, ਕਿਉਂਕਿ ਜ਼ਿੰਮੇਵਾਰੀ ਤਾਂ ਜੇਈ ਦੀ ਹੈ ਵੀ ਉਹ- ਉਹਦੀ ਦੇਖ ਰੇਖ 'ਚ ਉਹ ਬੋਰ ਲੱਗਣ ਲੱਗ ਰਿਹਾ ਸੀ, ਉਹ ਕਾਰਵਾਈ ਕਰੇ। ਜਦੋਂ ਉਹਨਾਂ ਨੇ ਕੋਈ ਕਾਰਵਾਈ ਨਾ ਕੀਤੀ, ਅਸੀਂ ਐਕਸ਼ਨ ਕੋਲ ਵੀ ਗਏ, ਐਸਡੀਓ ਕੋਲ ਵੀ ਗਏ, ਬਾਈ ਜਾਣੀ ਕਿ ਸਿੱਧੇ ਵੀ ਮਿਲੇ ਜਾ ਕੇ, ਫੋਨ ਤੇ ਵੀ ਗੱਲ ਹੋਈ, ਉਹਨਾਂ ਨੇ ਸਾਡੀ ਗੱਲ ਅਣਸੁਣੀ ਕੀਤੀ, ਤਾਂ ਮਜਬੂਰਨ ਸਾਨੂੰ ਥਾਣੇ 'ਚ ਆ ਕੇ ਰਪਟ ਲਿਖਾਈ। ਜਦੋਂ ਹੁਣ ਲੋਕਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਤਾਂ ਉਹਨਾਂ ਨੂੰ ਪੁਲਿਸ ਕੋਲ ਹੀ ਜਾਣਾ ਪਊਗਾ। ਹੁਣ ਜਦੋਂ ਪੁਲਿਸ ਵੀ ਗੱਲ ਨਹੀਂ ਸੁਣ ਰਹੀ ਤਾਂ ਲੋਕ ਕਿਹੜੇ ਪਾਸੇ ਜਾਣ? ਵੀ ਇਸ ਕਰਕੇ ਅਸੀਂ ਥਾਣੇ 'ਚ ਰਪਟ ਲਿਖਾਣ ਆਏ ਆ ਪੁਲਿਸ, ਕਿਉਂਕਿ ਕਿਸੇ ਨੇ ਵੀ ਕੋਈ ਗੱਲ ਨਹੀਂ ਸੁਣੀ ਸੀ ਤਾਂ ਅਸੀਂ ਥਾਣੇ ਦੇ ਵਿੱਚ ਆਏ ਆ।